ਲੋਕ ਹੜ੍ਹਾਂ ਤੋਂ ਪ੍ਰਭਾਵਿਤ ਹੋ ਕੇ ਹੜ੍ਹਾਂ ਦੇ ਸਤਾਏ ਹੋਏ ਆ, ਉਹ ਘਰਾਂ ਚੋਂ ਨਿਕਲਣ ਤੋਂ ਵੀ ਮਜਬੂਰ ਹੈ। ਤੁਹਾਡਾ ਨਹੀਂ ਦਿਲ ਨੂੰ ਵਸੂੰਧਰੇ ਹੁੰਦੇ ਵੀ ਹਾਂ ਅਸੀਂ ਵੀ ਉਹਨਾਂ ਦੀ ਸੇਵਾ ਕਰੀਏ, ਉਹਨਾਂ ਵਾਸਤੇ ਰਾਸ਼ਨ ਦੇ ਕੇ ਜਾਈਏ?
ਬਈ ਸੇਵਾ ਤਾਂ ਸਾਡੀ ਕਰਨ ਨੂੰ ਜੀ ਕਰਦਾ ਹੈ, ਪਰ ਅਸੀਂ ਚਾਰ ਮਹੀਨੇ ਤੋਂ ਆਪ ਹੀ ਵਿਹਲੇ ਬੈਠੇ ਆਂ। ਅਸੀਂ ਤਾਂ ਐਂ ਕਹਿੰਦੇ ਕਿ ਸਾਡੇ ਵਾਸਤੇ ਪ੍ਰਸ਼ਾਸਨ ਲਿਆ ਕੇ ਇੱਥੇ ਲੰਗਰ ਲਾਵੇ।
ਨੂੰ ਵੀ ਬਹੁਤ ਦੁੱਖ ਹੈ ਉਹਨਾਂ ਪੰਜਾਬੀ ਭਰਾਵਾਂ ਵਾਸਤੇ ਜਿਨ੍ਹਾਂ ਦਾ ਪ੍ਰਮਾਤਮਾ ਨੇ ਸਭ ਕੁਝ ਖੋਹ ਲਿਆ। ਅਸੀਂ ਤਾਂ ਆਪ ਹੀ ਬਹੁਤ ਵੱਡੀ ਮੁਸ਼ਕਲ ਦੇ ਵਿੱਚ ਤੁਰੇ ਫਿਰਦੇ ਹਾਂ।
ਤੇ ਸਾਹ ਜਾਂਦਾ ਅੰਦਰ, ਸਾਹ ਸੌਖਾ ਨਹੀਂ ਆਉਂਦਾ, ਖੰਘ ਜ਼ੁਕਾਮ ਬਹੁਤ ਜ਼ਿਆਦਾ ਬਿਮਾਰੀ ਫੈਲਣ ਦਾ ਡਰ ਹੈ, ਫੈਲ ਰਹੀ ਹੈ।
ਇੱਕ ਪਾਸੇ ਕੀ ਜਿੱਥੇ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੇ ਸਤਾਏ ਹੋਏ ਲੋਕ ਆਪਣੇ ਘਰਾਂ ਤੋਂ ਬੇਘਰ ਹੋ ਰਹੇ ਹਨ, ਉੱਥੇ ਹੀ ਇਹ ਸੰਗਤ ਮੰਡੀ ਦੇ ਲੋਕ ਸੀਵਰੇਜ ਦੇ ਗੰਦੇ ਪਾਣੀ ਤੋਂ ਇੰਨਾ ਦੁਖੀ ਹਨ ਕਿ ਅੱਜ ਇਹ ਦੁਕਾਨਾਂ ਬੰਦ ਕਰਕੇ ਇਹ ਰੋਡ ਤੇ ਆਉਣ ਲਈ ਮਜਬੂਰ ਹੋਏ ਹਨ। ਤਾਂ ਇਹ ਪਿਛਲੇ ਤਿੰਨ ਦਿਨਾਂ ਤੋਂ ਇਸੇ ਹੀ ਰੋਡ ਦੇ ਉੱਤੇ ਇਹਨਾਂ ਨੇ ਧਰਨਾ ਲਾਇਆ ਹੋਇਆ ਹੈ। ਗੱਲਬਾਤ ਕਰਾਂਗੇ ਇਹਨਾਂ ਮੰਡੀ ਦੇ ਦੁਕਾਨਦਾਰਾਂ ਨਾਲ, ਕੀ ਕਹਿਣਾ ਚਾਹੁੰਦੇ ਹਨ ਇਸ ਧਰਨੇ ਨੂੰ ਲੈ ਕੇ। ਹਾਂਜੀ, ਕੀ ਨਾਮ ਕੀ ਹੈ ਬਾਈ ਜੀ ਆਪਣਾ?
ਮੇਰਾ ਨਾਮ ਮਨੀਸ਼ ਗਰਗ ਹੈ ਜੀ।
ਮਨੀਸ਼ ਜੀ, ਧਰਨਾ ਲਾਇਆ, ਕੀ ਕਹਿਣਾ ਚਾਹੋਗੇ?
ਧਰਨਾ ਇਹ ਪਿਛਲੇ ਚਾਰ ਪੰਜ ਮਹੀਨਿਆਂ ਤੋਂ ਬਾਜ਼ਾਰ ਸੀਵਰ ਦੇ ਪਾਣੀ ਦੇ ਨਾਲ ਬਹੁਤ ਬੁਰਾ ਹਾਲ ਹੈ। ਇਹ ਇਕੱਲੇ ਬਾਜ਼ਾਰ ਦਾ ਬੁਰਾ ਹਾਲ ਨਹੀਂ ਹੈ, ਸੰਗਤ ਤਹਿਸੀਲ ਕੋਲੇ ਗਲੀਆਂ ਦੇ ਵਿੱਚ ਬਹੁਤ ਲੇਡੀ ਨੂੰ ਨਿਕਲਣਾ ਬਹੁਤ ਔਖਾ ਹੈ। ਰੇਲਵੇ ਸਟੇਸ਼ਨ ਤੋਂ ਆਪਾਂ ਸੰਗਤ ਅੱਡੇ ਤੇ ਆਉਣਾ ਹੋਵੇ, ਮੈਨੂੰ ਲੱਗਦਾ ਨਹੀਂ ਪਹੁੰਚਿਆ ਜਾਂਦਾ। ਪ੍ਰਸ਼ਾਸਨ ਨੂੰ ਅਸੀਂ ਪਿੱਛੇ ਵੀ ਦੋ ਮਹੀਨੇ ਪਹਿਲਾਂ ਧਰਨਾ ਲਾਇਆ ਸੀ, ਸੁਚੇਤ ਕੀਤਾ ਸੀ, ਪਰ ਪ੍ਰਸ਼ਾਸਨ ਨੇ ਸਾਨੂੰ ਦੋ ਦਿਨ ਉਦੋਂ ਧਰਨਾ ਚੁਕਾਤਾ ਸਾਡਾ ਕਿ ਅਸੀਂ ਦੋ ਦਿਨਾਂ ਦੇ ਵਿੱਚ ਪਾਣੀ ਦਾ ਹੱਲ ਕਰ ਦਿਆਂਗੇ, ਤੇ ਉਹਨਾਂ ਨੇ ਐਂ ਵੀ ਕਿਹਾ ਸੀ ਕਿ ਅੱਗੋਂ ਤੋਂ ਤੁਹਾਨੂੰ ਇਹ ਸਮੱਸਿਆ ਨਹੀਂ ਆਊਗੀ।
ਅੱਜ ਤਾਂ ਫੇਰ ਆ ਗਈ।
ਤਾਂ ਹੀ ਬੈਠੇ ਹਾਂ, ਜੇ ਸਮੱਸਿਆ ਆਈ ਹੈ ਤਾਂ ਤਾਂ ਹੀ ਬੈਠੇ ਹਾਂ। ਤੀਜਾ ਦਿਨ ਹੈ, ਸੱਠ ਘੰਟਿਆਂ ਤੋਂ ਉੱਪਰ ਸਾਨੂੰ ਹੋ ਚੁੱਕਿਆ ਹੈ। ਪ੍ਰਸ਼ਾਸਨ ਦਾ ਸਾਡੇ ਵੱਲ ਕੋਈ ਧਿਆਨ ਨਹੀਂ। ਪ੍ਰਸ਼ਾਸਨ ਨੂੰ ਅਸੀਂ ਫੇਰ ਦੁਬਾਰਾ ਸੁਚੇਤ ਕਰਦੇ ਹਾਂ ਕਿ ਸੰਗਤ ਮੰਡੀ ਦੇ ਵਿੱਚ ਬਿਮਾਰੀਆਂ ਫੈਲਣ ਦਾ ਬਹੁਤ ਡਰ ਹੈ। ਗੰਦੇ ਪਾਣੀ ਦੀ ਅਸੀਂ ਸਜ਼ਾ ਭੁਗਤ ਰਹੇ ਹਾਂ ਕਿ ਜੇ ਸਾਡੀ ਸਮੱਸਿਆ ਦਾ ਹੱਲ ਨਾ ਕੀਤਾ, ਅਸੀਂ ਇਹ ਤੋਂ ਬਾਅਦ ਭਾਰਤਮਾਲਾ ਬਠਿੰਡਾ ਹਾਈਵੇ ਰੋਡ ਜਿਹੜਾ ਉਹਨੂੰ ਜਾਮ ਕਰਾਂਗੇ। ਕੋਈ ਵੀ ਅਣਹੋਣੀ ਉੱਤੇ ਹੁੰਦੀ ਹੈ, ਕੁਝ ਵੀ ਹੁੰਦਾ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੋਊਗੀ।
ਟਿੰਕੂ ਜੀ, ਲੋਕ ਹੜ੍ਹਾਂ ਤੋਂ ਪ੍ਰਭਾਵਿਤ ਹੋ ਕੇ ਹੜ੍ਹਾਂ ਦੇ ਸਤਾਏ ਹੋਏ ਆ, ਉਹ ਘਰਾਂ ਚੋਂ ਨਿਕਲਣ ਤੋਂ ਵੀ ਮਜਬੂਰ ਹੈ। ਤੁਹਾਡਾ ਨਹੀਂ ਦਿਲ ਨੂੰ ਵਸੂੰਧਰੇ ਹੁੰਦੇ ਵੀ ਹਾਂ ਅਸੀਂ ਵੀ ਉਹਨਾਂ ਦੀ ਸੇਵਾ ਕਰੀਏ, ਉਹਨਾਂ ਵਾਸਤੇ ਰਾਸ਼ਨ ਦੇ ਕੇ ਜਾਈਏ?
ਬਈ ਸੇਵਾ ਤਾਂ ਸਾਡੀ ਕਰਨ ਨੂੰ ਜੀ ਕਰਦਾ ਹੈ, ਪਰ ਅਸੀਂ ਚਾਰ ਮਹੀਨੇ ਤੋਂ ਆਪ ਹੀ ਵਿਹਲੇ ਬੈਠੇ ਹਾਂ। ਅਸੀਂ ਤਾਂ ਐਂ ਕਹਿੰਦੇ ਕਿ ਸਾਡੇ ਵਾਸਤੇ ਪ੍ਰਸ਼ਾਸਨ ਲਿਆ ਕੇ ਇੱਥੇ ਲੰਗਰ ਲਾਵੇ। ਚਾਰ ਮਹੀਨਿਆਂ ਤੋਂ ਅਸੀਂ ਕੁਝ ਵੱਟਿਆ ਹੀ ਨਹੀਂ। ਘਰੇ ਤਾਂ ਸਵੇਰੇ ਦੁਕਾਨ ਤੇ ਜਾ ਕੇ ਵਿਹਲੇ ਜਾਂਦੇ ਆ, ਗਾਂਹ ਸਾਨੂੰ ਦੂਜਾ ਡਰ ਸਤਾਉਂਦਾ ਅਸੀਂ ਬਿਮਾਰ ਹੋਏ ਹੋਏਗੇ ਕਿ ਦੁੱਖ ਤਕਲੀਫ ਤਾਂ ਇੰਨੀ ਵਧੀ ਪਈ ਹੈ ਕਿ ਬਿਮਾਰ ਹੋਏ ਹੋਈ ਜਾਂਦੇ ਲੋਕ ਸਾਰੇ। ਸਕਿਨ ਦੀ, ਹਾਰਟ ਦੀ ਲਾ ਲਓ, ਦਿਲ ਦੀ, ਸਾਹ ਜਾਂਦਾ ਅੰਦਰ, ਸਾਹ ਸੌਖਾ ਨਹੀਂ ਆਉਂਦਾ, ਖੰਘ ਜ਼ੁਕਾਮ ਬਹੁਤ ਜ਼ਿਆਦਾ ਬਿਮਾਰੀ ਫੈਲਣ ਦਾ ਡਰ ਹੈ, ਫੈਲ ਰਹੀ ਹੈ। ਕਿ ਅਸੀਂ ਜਿਹੜਾ ਤੁਸੀਂ ਕਹਿੰਦੇ ਹੜ੍ਹ ਪੀੜਤਾਂ ਵਾਸਤੇ ਕੁਝ ਭੇਜਣਾ ਹੈ, ਸਹਾਇਤਾ ਕਰਨੀ ਹੈ, ਅਸੀਂ ਸਹਾਇਤਾ ਤਾਂ ਫੇਰ ਹੀ ਕਰਾਂਗੇ ਨਾ ਜੇ ਅਸੀਂ ਕੁਝ ਵੱਟਾਂਗੇ, ਕੁਝ ਕਮਾਵਾਂਗੇ। ਰੋਟੀ ਤਾਂ ਘਰੇ ਬਣਨ ਨੂੰ ਨਹੀਂ ਜੁਗਾੜ ਬਣਦਾ।
ਭੇਜਾਂਗੇ ਤਾਂ ਫੇਰ ਹੀ ਅਸੀਂ ਪ੍ਰਸ਼ਾ ਉੱਥੇ ਹੜ੍ਹ ਪੀੜਤਾਂ ਲਈ ਚਾਰ ਮਹੀਨਿਆਂ ਤੋਂ ਪੰਜ ਮਹੀਨਿਆਂ ਤੋਂ ਵਿਹਲੇ ਬੈਠੇ ਆ ਜਮਾ, ਪ੍ਰਸ਼ਾਸਨ ਸਾਡੇ ਵੱਲ ਧਿਆਨ ਨਹੀਂ ਦੇ ਰਿਹਾ। ਅੱਕ ਗਏ ਅਸੀਂ, ਸੱਠ ਦਿਨ ਸੱਠ ਘੰਟੇ ਹੋ ਚੁੱਕੇ, ਤੀਜਾ ਦਿਨ ਹੈ, ਸਾਰੀ ਮੰਡੀ ਪ੍ਰੋਪਰ ਇੱਥੇ ਧਰਨਾ ਲਾ ਕੇ ਬੈਠੀ ਹੈ। ਇਸ ਤੋਂ ਬਾਅਦ ਜਿਹੜੀ ਆਵਾਜ਼ ਆ ਰਹੀ ਹੈ ਕਿ ਘਰਾਂ ਚੋਂ ਬੁੜੀਆਂ, ਬੱਚੇ ਸਾਰੇ ਅਸੀਂ ਕਿਸਾਨ ਜਥੇਬੰਦੀਆਂ ਨੂੰ ਨਾਲ ਲੈ ਕੇ ਬਠਿੰਡਾ ਹਾਈਵੇ ਰੋਡ ਜਿਹੜਾ ਭਾਰਤਮਾਲਾ ਸੀ ਉਹਨੂੰ ਰੋਕਾਂਗੇ। ਜ਼ਿੰਮੇਵਾਰੀ ਅਸੀਂ ਦੁਬਾਰੇ ਫੇਰ ਕਹਿੰਦੇ ਪ੍ਰਸ਼ਾਸਨ ਦੀ ਹੋਊਗੀ।
ਬਾਈ, ਤੁਸੀਂ ਜ਼ਿਲ੍ਹੇ ਦੇ ਕਿਸੇ ਅਧਿਕਾਰੀ ਨੂੰ ਮਿਲੇ ਹੋ?
ਸਾਡੇ ਜੀ ਸੰਘਰਸ਼ ਕਮੇਟੀ ਮੈਂਬਰ ਬਣੇ ਸੀ, ਸਾਡੀ ਕਮੇਟੀ ਜ਼ਿਲ੍ਹਾ ਡੀ ਸਾਹਿਬ ਨੂੰ ਮਿਲ ਕੇ ਆਈ ਹੈ। ਡੀ ਸਾਹਿਬ ਨੇ ਭਰੋਸਾ ਦਿੱਤਾ ਵੀ ਕਿਹੜੀ ਪਾਈਪਲਾਈਨ ਦਾ ਕੰਮ ਹੈ ਪੰਦਰਾਂ ਨੌ ਤੱਕ ਹੋ ਜੂ, ਪਾਣੀ ਤੁਹਾਡਾ ਨਿਕਲੀ ਜਾਂਦਾ, ਜਦੋਂ ਤੁਹਾਡਾ ਪਾਣੀ ਨਿਕਲ ਗਿਆ ਹੜਤਾਲ ਖਤਮ ਕਰ ਦਿਓ। ਸਾਡੀ ਕਮੇਟੀ ਮੈਂਬਰਾਂ ਨੂੰ ਉਹਨਾਂ ਨੇ ਆਹ ਗੱਲ ਕਹੀ ਸੀ ਡੀ ਸਾਹਿਬ ਨੇ। ਤੇ ਪੰਦਰਾਂ ਨਵੰਬਰ ਦਾ ਟਾਈਮ ਹੈ, ਪਾਣੀ ਨਿਕਲੀ ਜਾਂਦਾ, ਜਦੋਂ ਕੋਈ ਕਲੀਅਰ ਹੋ ਜੂ ਅਸੀਂ ਧਰਨਾ ਚੱਕ ਲਾਂਗੇ ਆਪਦਾ।
ਹੁਣ ਕਿੰਨੇ ਸਮੇਂ ਤੱਕ ਰਹੂਗਾ?
ਕਿੰਨਾ ਤੱਕ ਪਾਣੀ ਨਹੀਂ ਨਿਕਲਦਾ ਮੰਡੀ ਦਾ, ਕਿੰਨਾ ਤੱਕ ਮੰਡੀ ਕਲੀਅਰ ਨਹੀਂ ਹੁੰਦੀ।
ਅੜੇ ਹੋ ਇਸ ਗੱਲ ਤੇ?
ਪੱਕਾ ਅੜਿਆ ਜੀ, ਇਹਨਾਂ ਦੀਆਂ ਗੱਲਾਂ ਹੀ ਸੁਣੀ ਗਏ, ਪਹਿਲਾਂ ਗੱਲਾਂ ਸੁਣ ਸੁਣ ਕੇ ਛੇ ਮਹੀਨੇ ਖਰਾਬ ਕਰ ਲਏ ਆਪਦੇ।
ਕੋਈ ਜ਼ਿਲ੍ਹੇ ਦਾ ਅਧਿਕਾਰੀ ਇੱਥੇ ਤੁਹਾਡੇ ਧਰਨੇ ਦੇ ਵਿੱਚ ਤੁਹਾਨੂੰ ਵਿਸ਼ਵਾਸ ਦਿਵਾਉਣ ਲਈ ਆਇਆ?
ਸਾਨੂੰ ਵਿਸ਼ਵਾਸ ਦਿਵਾਉਣ ਵਾਸਤੇ ਆਏ ਹੈ, ਉਹ ਇਕੱਲੀ ਮਿੱਠੀ ਗੋਲੀ ਹੈ ਵੀ ਅੱਜ ਨਿਕਲ ਗਿਆ, ਰਾਤ ਨਿਕਲ ਗਿਆ, ਪਾਣੀ ਤਾਂ ਸੱਠ ਦਿਨਾਂ ਨਿਕਲਿਆ ਹੀ ਨਹੀਂ। ਅਸੀਂ ਉਹਨਾਂ ਦੀ ਗੱਲ ਕੀ ਸੁਣੀ ਹੈ? ਗੱਲ ਤਾਂ ਸਾਰੀ ਸੁਣ ਰਿਹਾ, ਕੋਈ ਪੱਕੀ ਗੱਲ ਕਰੇ। ਸਾਨੂੰ ਕੋਈ ਜ਼ਿਲ੍ਹੇ ਦਾ ਬੰਦਾ ਕਹਦੇ ਅਸੀਂ ਮੰਡੀ 'ਚ ਪਾਣੀ ਨਹੀਂ ਆਉਣ ਦਿੰਦੇ, ਜੇ ਪਾਣੀ ਆਇਆ ਤਾਂ ਉਹਨਾਂ ਦੇ ਬਣਦੀ ਕਾਰਵਾਈ ਕਰਾਂਗੇ। ਅਸੀਂ ਧਰਨਾ ਅੱਜ ਹੀ ਸਮਾਪਤ ਕਰ ਲੈਂਦੇ ਹਾਂ, ਸੀਵਰ ਬੋਰਡ ਤੇ ਅਸੀਂ ਕਾਰਵਾਈ ਕਰਾਂਗੇ। ਸਾਨੂੰ ਟਾਈਮ ਰੱਖ ਦੇਣ, ਅਸੀਂ ਅੱਜ ਹੀ ਧਰਨਾ ਹੁਣੇ ਸਮਾਪਤ ਕਰਦੇ ਹਾਂ, ਕੋਈ ਦਿੱਕਤ ਨਹੀਂ। ਪਰ ਉਹਨਾਂ ਦੇ ਬਣਦੀ ਕਾਰਵਾਈ ਤਾਂ ਹੁੰਦੀ ਨਹੀਂ। ਅਗਲਾ ਕਹਿੰਦਾ ਇਹਨਾਂ ਦੀ ਕੀ ਮਜਬੂਰੀ ਹੈ ਜੀ, ਨਿਕਲਿਆ ਅਸੀਂ ਕੀ ਕਰੀਏ। ਸਾਡਾ ਧਰਨਾ ਐ ਥੋੜ੍ਹਾ ਹੀ ਖਤਮ ਹੋਊਗਾ।
ਇਹਨਾਂ ਦੁਕਾਨਦਾਰਾਂ ਦੇ ਨਾਲ ਕੁਝ ਆੜ੍ਹਤੀਏ ਭਰਾ ਵੀ ਇਸ ਧਰਨੇ ਦੇ ਉੱਤੇ ਬੈਠੇ ਹਨ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਬਾਈ, ਕੀ ਨਾਮ ਕੀ?
ਮੇਰਾ ਨਾਮ ਰੋਹਿਤ ਕੁਮਾਰ ਗੋਗੀ ਹੈ ਜੀ, ਪ੍ਰਧਾਨ ਕੱਚਾ ਆੜ੍ਹਤੀ ਐਸੋਸੀਏਸ਼ਨ ਸੰਗਤ ਮੰਡੀ।
ਪ੍ਰਧਾਨ ਜੀ, ਹੜ੍ਹਾਂ ਦੇ ਸਤਾਏ ਵੇ ਆ ਲੋਕ, ਘਰਾਂ ਤੋਂ ਬੇਘਰ ਹੋ ਗਏ, ਇੱਕ ਦਾਣੇ ਦਾਣੇ ਨੂੰ ਤਰਸ ਰਹੇ ਆ, ਪਾਣੀ ਨੂੰ ਤਰਸ ਰਹੇ ਆ, ਖਾਣੇ ਨੂੰ ਤਰਸ ਰਹੇ ਆ। ਤੁਹਾਡਾ ਨਹੀਂ ਦਿਲ ਕਰਦਾ ਵੀ ਉਹਨਾਂ ਦੀ ਸੇਵਾ ਕਰੀਏ, ਇੱਥੋਂ ਰਾਸ਼ਨ ਇਕੱਠਾ ਕਰੀਏ?
ਸਾਡਾ ਬਹੁਤ ਜੀ ਕਰਦਾ ਹੈ ਜੀ ਵੀ ਸਾਡੇ ਮਾਝੇ ਤੇ ਦੁਆਬੇ ਦੇ ਪੰਜਾਬੀ ਵੀਰ ਦੇ ਉੱਪਰ ਹੜ੍ਹਾਂ ਦੀ ਬਹੁਤ ਮਾਰ ਪੈ ਗਈ, ਪਰ ਤੁਹਾਨੂੰ ਵੀ ਵੀ ਵੀਰ ਜੀ ਪਤਾ ਹੈ ਵੀ ਕਿੰਨੇ ਮਾੜੇ ਹਾਲਾਤ ਮੰਡੀ ਦੇ ਹੋਏ ਪਏ ਹੈ। ਸਾਨੂੰ ਵੀ ਬਹੁਤ ਦੁੱਖ ਹੈ ਉਹਨਾਂ ਪੰਜਾਬੀ ਭਰਾਵਾਂ ਵਾਸਤੇ ਜਿਨ੍ਹਾਂ ਦਾ ਪਰਮਾਤਮਾ ਨੇ ਸਭ ਕੁਝ ਖੋਹ ਲਿਆ। ਅਸੀਂ ਤਾਂ ਆਪ ਹੀ ਬਹੁਤ ਵੱਡੀ ਮੁਸ਼ਕਲ ਦੇ ਵਿੱਚ ਤੁਰੇ ਫਿਰਦੇ ਹਾਂ, ਪਰ ਜੇ ਸਾਡਾ ਇੱਥੇ ਕੋਈ ਹੱਲ ਹੋ ਜਾਂਦਾ ਹੈ, ਅਸੀਂ ਦੋ ਚਾਰ ਦਿਨਾਂ ਦੇ ਵਿੱਚ ਜਿੰਨੇ ਕਿ ਅਸੀਂ ਜੋਗਰੇ ਹਾਂ, ਮੰਡੀ ਵਾਸੀ ਨੇ ਸਾਨੂੰ ਕਿਹਾ ਹੈ ਵੀ ਅਸੀਂ ਤੁਹਾਨੂੰ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ, ਅਸੀਂ ਉਹਨਾਂ ਦੇ ਵਾਸਤੇ ਵੱਧ ਤੋਂ ਵੱਧ ਸਹਿਯੋਗ ਲੈ ਕੇ ਜਾਵਾਂਗੇ। ਸਾਨੂੰ ਇਹ ਪੂਰੀ ਉਮੀਦ ਹੈ ਜੀ।
ਪ੍ਰਧਾਨ ਜੀ, ਜੇਕਰ ਤੁਹਾਡਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਮਸਲਾ ਹੱਲ ਨਹੀਂ ਹੁੰਦਾ ਤਾਂ ਤੁਹਾਡਾ ਅਗਲਾ ਸੰਘਰਸ਼ ਕੀ?
ਅਗਲਾ ਸੰਘਰਸ਼ ਹੈ ਜੀ, ਅਸੀਂ ਹੁਣ ਆਪਣੇ ਬੱਚੇ ਤੇ ਲੇਡੀ ਨੂੰ ਨਾਲ ਲੈ ਕੇ ਨੈਸ਼ਨਲ ਹਾਈਵੇ ਰੋਕਾਂਗੇ, ਜੇ ਨਹੀਂ ਹੋਰ ਸਾਡਾ ਹੱਲ ਹੋਇਆ ਤਾਂ। ਤੇ ਆਹੀ ਸਾਡਾ ਅਗਲਾ ਸੰਘਰਸ਼ ਹੈ। ਇਹਨੂੰ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ। ਇਹਨੂੰ ਸੰਘਰਸ਼ ਨੂੰ ਅਸੀਂ ਛੱਡਦੇ ਨਹੀਂ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ। ਇਹ ਧਰਨਾ ਆਈਂ ਚੱਲ ਸਾਡਾ ਕੰਟੀਨਿਊ ਰਹੂਗਾ।
ਕੀ ਮੰਗ ਕੀ ਕਰਦੇ ਹੋ ਬਠਿੰਡਾ ਪ੍ਰਸ਼ਾਸਨ?
ਮੰਗ ਤਾਂ ਆਹੀ ਹੈ, ਵੈਸੇ ਇੱਕੋ ਹੀ ਮੰਗ ਹੈ ਸਾਡੀ, ਹੋਰ ਕੋਈ ਮੰਗ ਨਹੀਂ, ਵੀ ਜਿਹੜਾ ਸੀਵਰੇਜ ਦਾ ਪਾਣੀ ਹੈ, ਇੱਥੇ ਪਾਣੀ ਨਾ ਨਿਕਲੇ ਸੀਵਰੇਜ ਦਾ। ਇਹ ਪਿਛਲੇ ਸੌ ਦਿਨ ਤੋਂ ਨਿਕਲੀ ਜਾਂਦਾ ਹੈ। ਇਹਦਾ ਪੱਕਾ ਪੱਕਾ ਹੱਲ ਕੀਤਾ ਜਾਵੇ। ਹੱਲ ਹੋਈ ਵੀ ਜਾਂਦਾ ਸੀ, ਪਰ ਸੀਵਰੇਜ ਬੋਰਡ ਦੀ ਅਣਗਹਿਲੀ ਕਾਰਨ ਇੱਥੇ ਸੀਵਰੇਜ ਨਵਾਂ ਪੈ ਰਿਹਾ, ਪਿਛਲੇ ਪੰਦਰਾਂ ਦਿਨਾਂ ਤੋਂ ਕੰਮ ਬੰਦ ਪਿਆ ਹੈ। ਉਹ ਸਿਰਫ ਸੀਵਰੇਜ ਬੋਰਡ ਦੀ ਅਣਗਹਿਲੀ ਕਾਰਨ। ਠੇਕੇਦਾਰ ਕਹਿੰਦਾ ਵੀ ਮੈਂ ਪੈਪ ਲਿਆਉਣੀ ਸੀ, ਪਰ ਮੇਰੇ ਕੋਲ ਪੈਸੇ ਹੈ ਨਹੀਂ, ਕਿਉਂਕਿ ਮੈਨੂੰ ਸੀਵਰੇਜ ਬੋਰਡ ਨੇ ਦਿੱਤੇ ਨਹੀਂ। ਜਿੰਨਾ ਕੰਮ ਇਹ ਤਾਂ ਜੀ ਮੇਰੇ ਖਿਆਲ ਪੰਜਾਹ ਪਰਸੈਂਟ ਜਾਂ ਪਝੱਤਰ ਪਰਸੈਂਟ ਪੈਸੇ ਉਹਨੂੰ ਮਿਲਣੇ ਚਾਹੀਦੇ ਸੀ, ਤੇ ਇਸ ਕਰਕੇ ਪਤਾ ਨਹੀਂ ਅਧਿਕਾਰੀਆਂ ਨੇ ਕਿਉਂ ਨਹੀਂ ਦਿੱਤੇ, ਕੀ ਸਾਜ਼ਿਸ਼ ਹੈ ਉਹਦੇ ਨਾਲ ਪੰਦਰਾਂ ਦਿਨ ਕੰਮ ਬੰਦ ਹੋ ਗਿਆ ਤੇ ਸਾਨੂੰ ਇਹ ਮੁਸੀਬਤ ਦਾ ਸਾਹਮਣਾ ਕਰਨਾ ਪਿਆ। ਨਹੀਂ, ਇਹ ਹੱਲ ਅੱਜ ਅੱਜ ਤੱਕ ਹੋ ਜਾਣਾ ਚਾਹੀਦਾ ਸੀ।
ਇਹਨਾਂ ਦੁਕਾਨਦਾਰਾਂ ਦੇ ਨਾਲ ਇਹਨਾਂ ਦੇ ਬਜ਼ੁਰਗ ਵੀ ਇਸ ਧਰਨੇ ਦੇ ਵਿੱਚ ਪਿਛਲੇ ਤਿੰਨ ਦਿਨਾਂ ਤੋਂ ਬੈਠੇ ਹੋਏ ਹਨ, ਗੱਲਬਾਤ ਕਰਦੇ ਨੇ। ਹਾਂਜੀ, ਕੀ ਨਾਮ ਕੀ ਹੈ ਸੇਠ ਜੀ ਆਪਣਾ?
ਚਮਨ ਲਾਲ ਜੀ।
ਚਿਮਨ ਲਾਲ ਜੀ, ਬੈਠੇ ਹੋ ਧਰਨੇ ਤੇ, ਕੋਈ ਆਇਆ ਸੁਣਵਾਈ ਕਰਨ?
ਮਹਿਕਮੇ ਦਾ ਕੋਈ ਵੀ ਅਫਸਰ ਸੁਣਵਾਈ ਕਰਨ ਆਇਆ। ਡੀਸੀ ਸਾਹਿਬ ਨੂੰ ਅਸੀਂ ਮਿਲੇ ਸੀ, ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਤੁਹਾਨੂੰ ਦੋ ਚਾਰ ਦਿਨਾਂ ਦੀ ਨਰਕ ਚੋਂ ਕੱਢ ਦਿਆਂਗੇ।
ਲੱਗਦਾ ਵੀ ਨਿਕਲ ਜਾਓਗੇ ਨਰਕ ਚੋਂ?
ਉਮੀਦ ਹੈ, ਜੇ ਨਿਕਲ ਗਏ ਤਾਂ ਅਸੀਂ ਧਰਨਾ ਚੱਕ ਦਾਂਗੇ, ਨਹੀਂ ਕੈਂਚੀਆਂ ਕੰਨੀ ਸੜਕ ਤੇ ਹੋ ਜਾਂਗੇ।
ਕੀ ਮੰਗ ਕੀ ਤੁਹਾਡੀ?
ਮੰਗ ਆਹੀ ਸਫਾਈ, ਸੀਵਰੇਜ ਦਾ ਪਾਣੀ ਮੰਡੀ ਚੋਂ ਨਿਕਲਣਾ ਚਾਹੀਦਾ।
ਸੋ ਇਹਨਾਂ ਮੰਡੀ ਨਿਵਾਸੀਆਂ ਨੇ ਕਿਹਾ ਹੈ ਕਿ ਜੇਕਰ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਇਸ ਮੰਡੀ ਦੀ ਸਫਾਈ ਨਹੀਂ ਹੁੰਦੀ, ਇਸ ਸੀਵਰੇਜ ਦੇ ਗੰਦੇ ਪਾਣੀ ਤੋਂ ਸਾਨੂੰ ਨਿਜਾਤ ਨਹੀਂ ਮਿਲਦੀ, ਤਾਂ ਅਸੀਂ ਇਸ ਸੰਘਰਸ਼ ਨੂੰ ਹੋਰ ਤੇਜ਼